ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ, 16 ਤਰੀਕ ਦਿਨ ਮੰਗਲਵਾਰ ਅੱਸੂ ਮਹੀਨੇ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਤੇ ਜੇਕਰ ਉਸ ਦਿਨ ਤੱਕ ਤੁਸੀਂ ਮੂਲ ਮੰਤਰ ਦਾ ਜਾਪ ਇਸ ਵਿਧੀ ਨਾਲ ਕਰ ਲੈਂਦੇ ਹੋ, ਮੰਨ ਕੇ ਚੱਲੋ ਕਿ ਤੁਹਾਡੇ ਮਨ ਦੀ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਵੇਗੀ, ਰੁਕੇ ਹੋਏ ਕੰਮ ਚੱਲ ਪੈਣਗੇ, ਬੱਚੇ ਵੀ ਪੜ੍ਹਾਈ ਵਿੱਚ ਅਵਲ ਆਉਣਗੇ। ਤੁਸੀਂ ਇੱਕ ਵਾਰ ਆਪਣੀ ਜ਼ਿੰਦਗੀ ਵਿੱਚ ਇਹ ਵਿਧੀ ਨੂੰ ਅਪਣਾ ਕੇ ਵੇਖ ਲੈਣਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸੋਚੋ ਕਿ ਜੇਕਰ ਤੁਹਾਡੇ ਦਿਲ ਦੀ ਹਰ ਇੱਕ ਇੱਛਾ ਪੂਰੀ ਹੋਣ ਲੱਗ ਜਾਵੇ, ਹਰ ਚਿੰਤਾ ਹੌਲੀ-ਹੌਲੀ ਖਤਮ ਹੋ ਜਾਵੇ, ਘਰ ਦੇ ਵਿੱਚ ਖੁਸ਼ਹਾਲੀ, ਤੰਦਰੁਸਤੀ ਅਤੇ ਸੁੱਖ ਚੈਨ ਆਪਣੇ ਆਪ ਹੀ ਵਾਸ ਕਰ ਜਾਣ, ਤਾਂ ਜ਼ਿੰਦਗੀ ਕਿੰਨੀ ਸੋਹਣੀ ਬਣ ਸਕਦੀ ਹੈ। ਇਹ ਕੋਈ ਕਹਾਣੀ ਨਹੀਂ, ਇਹ ਕੋਈ ਚਮਤਕਾਰ ਵੀ ਨਹੀਂ, ਇਹ ਕੋਈ ਕਲਪਨਾ ਵੀ ਨਹੀਂ, ਇਹ ਸੱਚਾਈ ਹੈ ਜੋ ਮੂਲ ਮੰਤਰ ਦੇ ਅਟਲ ਪਾਠ ਵਿੱਚ ਵਸਦੀ ਹੈ। ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ ਮੂਲ ਮੰਤਰ ਇੱਕ ਅਜਿਹਾ ਬੇਅੰਤ ਮਹਾਮੰਤਰ ਹੈ ਜੋ ਸਾਡੇ ਹਰ ਇੱਕ ਰੋਗ, ਦੁੱਖ ਤੇ ਕਰਜ਼ੇ ਨੂੰ ਖਤਮ ਕਰ ਸਕਦਾ ਹੈ ਅਤੇ ਸਾਡੇ ਮਨੁੱਖੀ ਜੀਵਨ ਨੂੰ ਤਰੋ-ਤਾਜ਼ਾ ਕਰ ਸਕਦਾ ਹੈ। ਜੇਕਰ ਅਸੀਂ ਮੂਲ ਮੰਤਰ ਦਾ ਜਾਪ ਇਸ ਵਿਧੀ ਦੇ ਅਨੁਸਾਰ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡੀ ਜ਼ਿੰਦਗੀ ਹੀ ਬਦਲ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿੱਚ ਇੰਜ ਸਮਝੋ ਕਿ ਚਮਤਕਾਰ ਹੀ ਹੋਣੇ ਸ਼ੁਰੂ ਹੋ ਜਾਣਗੇ। ਪਰ ਕਈ ਭੈਣ ਭਰਾ, ਪਿਆਰੀ ਸਾਧ ਸੰਗਤ ਜੀ, ਅੱਜ ਸਾਨੂੰ ਸਵਾਲ ਕਰਦੇ ਹਨ ਕਿ ਅਸੀਂ ਬਹੁਤ ਪਾਠ ਕੀਤੇ ਪਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਅਸੀਂ ਵੀ ਕਈ ਵਾਰ ਸੋਚਦੇ ਹਾਂ, ਜਦੋਂ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਅਰਦਾਸ ਕਰਦੇ ਹਾਂ ਤੇ ਸਾਡੀ ਹਰ ਮੰਗੀ ਹੋਈ ਇੱਛਾ ਪੂਰੀ ਹੋ ਜਾਣੀ ਚਾਹੀਦੀ ਹੈ। ਪਰ ਸੱਚਾਈ ਇਹ ਹੈ ਜੀ ਕਿ ਕਈ ਵਾਰ ਵਾਹਿਗੁਰੂ ਜੀ ਸਾਡੀ ਮੰਗੀ ਹੋਈ ਚੀਜ਼ ਨਹੀਂ ਦਿੰਦੇ। ਇਸ ਦਾ ਇਹ ਮਤਲਬ ਨਹੀਂ ਕਿ ਸਾਡਾ ਜਾਪ ਵਿਅਰਥ ਹੋ ਗਿਆ ਹੈ ਜਾਂ ਸਾਡੀ ਅਰਦਾਸ ਸੁਣੀ ਨਹੀਂ ਗਈ। ਅਸਲ ਵਿੱਚ ਗੱਲ ਇਹ ਹੁੰਦੀ ਹੈ ਕਿ ਵਾਹਿਗੁਰੂ ਜੀ ਸਾਨੂੰ ਉਹ ਨਹੀਂ ਦਿੰਦੇ ਜੋ ਅਸੀਂ ਮੰਗਦੇ ਹਾਂ। ਵਾਹਿਗੁਰੂ ਜੀ ਤਾਂ ਸਾਨੂੰ ਉਹ ਦੇਣਾ ਚਾਹੁੰਦੇ ਹਨ ਜੋ ਸਾਡੇ ਲਈ ਸਭ ਤੋਂ ਚੰਗਾ ਹੁੰਦਾ ਹੈ। ਕਈ ਵਾਰੀ ਅਸੀਂ ਜੋ ਮੰਗਦੇ ਹਾਂ ਉਹ ਸਾਡੇ ਲਈ ਹਾਨੀਕਾਰਕ ਹੋ ਸਕਦਾ ਹੈ, ਸਾਡੀ ਜ਼ਿੰਦਗੀ ਨੂੰ ਤਬਾਹ ਕਰ ਸਕਦਾ ਹੈ, ਸਾਡੀ ਜ਼ਿੰਦਗੀ ਵਿੱਚ ਹੋਰ ਦੁੱਖ ਤੇ ਤਕਲੀਫਾਂ ਲਿਆ ਸਕਦਾ ਹੈ। ਵਾਹਿਗੁਰੂ ਸਾਡੇ ਭਵਿੱਖ ਨੂੰ ਸਾਡੇ ਨਾਲੋਂ ਹਜ਼ਾਰ ਗੁਣਾ ਵੱਧ ਜਾਣਦੇ ਹਨ। ਜਿਵੇਂ ਹਰ ਇੱਕ ਛੋਟਾ ਬੱਚਾ ਅੱਗ ਨਾਲ ਖੇਡਣ ਲਈ ਜ਼ੋਰ ਲਗਾਉਂਦਾ ਹੈ, ਪਰ ਮਾਂ ਉਸ ਦੀ ਗੱਲ ਨਹੀਂ ਮੰਨਦੀ, ਬਲਕਿ ਉਸ ਨੂੰ ਕਿਸੇ ਹੋਰ ਖੇਡਣ ਵਾਲੀ ਚੀਜ਼ ਵੱਲ ਮੋੜ ਦਿੰਦੀ ਹੈ। ਤਾਂ ਬੱਚਾ ਸ਼ੁਰੂ ਵਿੱਚ ਤਾਂ ਬੜਾ ਜ਼ਿਆਦਾ ਰੋਂਦਾ ਹੈ, ਪਰ ਮਾਂ ਜਾਣਦੀ ਹੈ ਉਸ ਦੇ ਬੱਚੇ ਦੀ ਸੁਰੱਖਿਆ ਦੇ ਲਈ। ਉਸੇ ਤਰ੍ਹਾਂ ਵਾਹਿਗੁਰੂ ਜੀ ਵੀ ਸਾਡੀਆਂ ਕੁਝ ਮੰਗਾਂ ਨਹੀਂ ਮੰਨਦੇ, ਕਿਉਂਕਿ ਉਹ ਜਾਣਦੇ ਹਨ ਕਿ ਸਾਡੀ ਰੂਹ ਲਈ ਹਾਨੀਕਾਰਕ ਹਨ। ਇਹ ਸਾਡੇ ਸਰੀਰ ਲਈ ਵੀ ਹਾਨੀਕਾਰਕ ਹਨ, ਪਰ ਉਹ ਸਾਨੂੰ ਇੱਕ ਨਵਾਂ ਰਾਹ ਤੇ ਇੱਕ ਨਵਾਂ ਦਰਵਾਜ਼ਾ ਜ਼ਰੂਰ ਖੋਲ੍ਹ ਕੇ ਵਿਖਾਉਂਦੇ ਹਨ।
ਇਹ ਰਾਹ ਕਈ ਵਾਰ ਸਾਡੇ ਮਨ ਦੇ ਵਿਰੁੱਧ ਹੁੰਦੇ ਹਨ, ਪਰ ਆਖਰ ਵਿੱਚ ਜਦੋਂ ਅਸੀਂ ਪਿੱਛੇ ਮੁੜ ਕੇ ਵੇਖਦੇ ਹਾਂ ਤਾਂ ਸਮਝ ਆਉਂਦੀ ਹੈ ਜੋ ਰਾਹ ਵਾਹਿਗੁਰੂ ਨੇ ਦੱਸਿਆ ਹੈ ਉਹ ਸਾਡੇ ਲਈ ਸਭ ਤੋਂ ਉਚਿਤ ਤੇ ਬਰਕਤਾਂ ਵਾਲਾ ਰਾਹ ਸੀ। ਇਸ ਲਈ ਜੇ ਤੁਹਾਡੀ ਕੋਈ ਇੱਛਾ ਪੂਰੀ ਨਹੀਂ ਹੁੰਦੀ ਤਾਂ ਦੁਖੀ ਨਹੀਂ ਹੋਣਾ। ਦੁਖੀ ਹੋਣ ਦੀ ਬਜਾਏ ਵਿਸ਼ਵਾਸ ਰੱਖੋ ਕਿ ਵਾਹਿਗੁਰੂ ਜੀ ਨੇ ਤੁਹਾਨੂੰ ਕਿਸੇ ਹੋਰ ਵੱਡੇ ਸੁੱਖ ਦੀ ਤਿਆਰੀ ਵਿੱਚ ਲਗਾਇਆ ਹੋਇਆ ਹੈ। ਉਹ ਤੁਹਾਡੀ ਜ਼ਿੰਦਗੀ ਦੇ ਰਸਤੇ ਨੂੰ ਮੋੜ ਕੇ ਤੁਹਾਨੂੰ ਮੰਜ਼ਿਲ ਵੱਲ ਲੈ ਕੇ ਜਾ ਰਹੇ ਹਨ, ਜਿੱਥੇ ਤੁਹਾਡੇ ਲਈ ਅਸਲ ਖੁਸ਼ੀ ਹੈ। ਅਸਲ ਖੁਸ਼ੀ ਤੇ ਅਸਲ ਕਾਮਯਾਬੀ ਵੀ ਲਿਖੀ ਹੋਈ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਸਾਖੀ ਪੇਸ਼ ਕਰਦੀ ਹਾਂ, ਇਤਿਹਾਸਿਕ, ਜਿਸ ਨੂੰ ਸੁਣ ਕੇ ਤੁਹਾਨੂੰ ਹੋਰ ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਮੋਟੀਵੇਸ਼ਨ ਮਿਲ ਜਾਵੇਗੀ। ਇਹ ਸਾਖੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸਮੇਂ ਦੀ ਹੈ। ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਇੱਕ ਗਰੀਬ ਸਿੱਖ ਹਰ ਰੋਜ਼ ਆਇਆ ਕਰਦਾ ਸੀ। ਉਸ ਦਾ ਹਾਲ ਇੰਨਾ ਮਾੜਾ ਸੀ ਕਿ ਘਰ ਵਿੱਚ ਭੁੱਖ ਸੀ ਤੇ ਬੱਚੇ ਭੁੱਖ ਦੇ ਨਾਲ ਵਿਲਕਦੇ ਸੀ। ਕਰਜ਼ੇ ਦਾ ਪਹਾੜ ਉਸ ਦੇ ਸਿਰ ਤੇ ਚੜ੍ਹਿਆ ਹੋਇਆ ਸੀ ਤੇ ਹੱਥ ਜੋੜ ਕੇ ਅੱਜ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕਰਨ ਲੱਗਾ, ਮੇਰੇ ਸੱਚੇ ਪਾਤਸ਼ਾਹ, ਮੇਰਾ ਘਰ ਖਾਲੀ ਹੈ, ਬੱਚੇ ਭੁੱਖੇ ਹਨ, ਮੈਨੂੰ ਧਨ ਦੀ ਦਾਤ ਬਖਸ਼ੋ ਜੋ ਮੇਰੀ ਇਹ ਮੁਸੀਬਤ ਦੂਰ ਹੋ ਜਾਵੇ। ਮੈਂ ਹਰ ਰੋਜ਼ ਤੁਹਾਡੇ ਦਰਬਾਰ ਤੇ ਆ ਕੇ ਸੇਵਾ ਕਰਦਾ ਹਾਂ, ਨਾਮ ਸਿਮਰਨ ਵੀ ਜਪਦਾ ਹਾਂ, ਪਰ ਮੇਰੇ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਉਸ ਦੀ ਅਰਦਾਸ ਨੂੰ ਸੁਣ ਕੇ ਮੁਸਕਰਾਏ ਤੇ ਫਰਮਾਇਆ, ਪੁੱਤਰ, ਤੇਰੀ ਅਰਦਾਸ ਸੁਣੀ ਗਈ। ਤੇਰੀ ਅਰਦਾਸ ਤਾਂ ਜਿਸ ਦਿਨ ਤੂੰ ਪਹਿਲੇ ਦਿਨ ਕੀਤੀ ਸੀ ਉਸੇ ਦਿਨ ਸੁਣੀ ਗਈ ਸੀ, ਪਰ ਧਨ ਦੀ ਦਾਤ ਤੈਨੂੰ ਨਹੀਂ ਮਿਲੇਗੀ। ਵਾਹਿਗੁਰੂ ਜੀ ਤੇਰੇ ਲਈ ਕੋਈ ਹੋਰ ਹੀ ਰਾਹ ਵੇਖ ਰਹੇ ਹਨ। ਉਹ ਸਿੱਖ ਰੋਣ ਲੱਗਾ, ਹੇ ਵਾਹਿਗੁਰੂ ਜੀ, ਜੇ ਮੈਨੂੰ ਅੱਜ ਧਨ ਨਾ ਮਿਲਿਆ ਤਾਂ ਮੇਰਾ ਪਰਿਵਾਰ ਪੂਰੇ ਦਾ ਪੂਰਾ ਭੁੱਖਾ ਮਰ ਜਾਵੇਗਾ। ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਫਰਮਾਇਆ ਕਿ ਪੁੱਤਰ, ਤੂੰ ਸਬਰ ਕਰ, ਜੇ ਵਾਹਿਗੁਰੂ ਨੇ ਹੁਣ ਧਨ ਦੇ ਦਿੱਤਾ ਤਾਂ ਤੇਰੀ ਆਤਮਾ ਨੂੰ ਤੋਂ ਤੂੰ ਰਾਹ ਤੋਂ ਭਟਕ ਜਾਵੇਂਗਾ, ਪਰ ਜੇ ਤੂੰ ਸਿਮਰਨ ਤੇ ਸੇਵਾ ਨਾਲ ਜੁੜਿਆ ਰਹੇਂਗਾ, ਵਾਹਿਗੁਰੂ ਆਪ ਹੀ ਤੇਰੇ ਲਈ ਅਜਿਹੇ ਦਰਵਾਜ਼ੇ ਖੋਲ੍ਹ ਦੇਣਗੇ ਜਿੱਥੇ ਤੇਰੀਆਂ ਲੋੜਾਂ ਪੂਰੀਆਂ ਹੋ ਜਾਣਗੀਆਂ। ਜੇਕਰ ਅੱਜ ਤੇਰੀ ਧਨ ਵਾਲੀ ਭੁੱਖ ਨੂੰ ਮਿਟਾ ਦਿੱਤਾ ਤਾਂ ਤੂੰ ਕਿਤੇ ਨਾ ਕਿਤੇ ਪਰਮਾਤਮਾ ਤੋਂ ਟੁੱਟ ਜਾਣਾ ਹੈ। ਸੋ ਤੂੰ ਪਰਮਾਤਮਾ ਦੀ ਸੇਵਾ ਕਰਦਾ ਰਹਿ, ਸਿਮਰਨ ਨਾਲ ਜੁੜਿਆ ਰਹਿ। ਕੁਝ ਸਮੇਂ ਬਾਅਦ ਉਸ ਵੀਰ ਨੂੰ ਇੱਕ ਛੋਟਾ ਜਿਹਾ ਰੁਜ਼ਗਾਰ ਮਿਲ ਗਿਆ। ਉਹ ਵੀਰ ਹਰ ਰੋਜ਼ ਸਵੇਰੇ ਸਵੇਰੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਿਆ ਕਰਦਾ ਸੀ। ਫਿਰ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਵਿੱਚ ਆ ਕੇ ਸੇਵਾ ਸਿਮਰਨ ਵੀ ਕਰਦਾ ਸੀ। ਕੁਝ ਸਮੇਂ ਬਾਅਦ ਜਦੋਂ ਉਸ ਵੀਰ ਨੂੰ ਰੁਜ਼ਗਾਰ ਮਿਲਿਆ ਤਾਂ ਹੌਲੀ-ਹੌਲੀ ਰੁਜ਼ਗਾਰ ਵੱਧਦਾ ਗਿਆ। ਇੱਕ ਤਾਂ ਉਹ ਵੀਰ ਵੱਡਾ ਵਪਾਰੀ ਬਣ ਗਿਆ, ਪਰ ਉਹ ਵੀਰ ਨੇ ਨਾਮ ਤੇ ਸਿਮਰਨ ਨਾ ਛੱਡਿਆ। ਉਸ ਵੀਰ ਨੂੰ ਨਾਮ ਸਿਮਰਨ ਕਰਦਿਆਂ ਮਨ ਵਿੱਚ ਸ਼ਾਂਤੀ ਆ ਗਈ। ਉਸ ਨੂੰ ਉਹ ਪੈਸਾ ਜਿੰਨਾ ਵੀ ਵਧਿਆ, ਹੁਣ ਉਸ ਦੇ ਮਨ ਵਿੱਚ ਡਾਵਾਂ ਡੋਲ ਨਹੀਂ ਸੀ ਕਰ ਸਕਦਾ। ਪਰ ਜੇਕਰ ਮੇਰੇ ਧੰਨ ਗੁਰੂ ਪਾਤਸ਼ਾਹ ਅਰਜਨ ਦੇਵ ਜੀ ਉਸ ਦਿਨ ਕੁਝ ਪੈਸੇ ਦੇ ਕੇ ਉਹਦੀ ਲਾਲਸਾ ਪੂਰੀ ਕਰ ਦਿੰਦੇ ਤਾਂ ਕਿਤੇ ਨਾ ਕਿਤੇ ਉਹ ਨਾਮ ਸਿਮਰਨ ਤੋਂ ਵਾਂਝਾ ਰਹਿ ਜਾਂਦਾ, ਜਿਹੜਾ ਕਿ ਉਸਦਾ ਐਡਾ ਵੱਡਾ ਵਪਾਰ ਬਣਾ ਕੇ ਸ਼ਾਹੂਕਾਰ ਬਣਨ ਵਾਲਾ ਕੰਮ ਸੀ, ਉਹ ਵੀ ਉਹਦੇ ਕਰਮਾਂ ਤੋਂ ਖੁੰਝ ਜਾਣਾ ਸੀ। ਉਹ ਹਮੇਸ਼ਾ ਗੁਰੂ ਦੇ ਨਾਮ ਨਾਲ ਜੁੜਿਆ ਰਿਹਾ।
ਕਈ ਸਾਲਾਂ ਬਾਅਦ ਉਹਦੇ ਜੀਵਨ ਵਿੱਚ ਭਾਗ, ਮਤਲਬ ਕਿ ਇੱਕ ਤਰ੍ਹਾਂ ਦੇ ਬਿਲਕੁਲ ਹੀ ਉਸਦੇ ਬਦਲ ਗਏ। ਉਹਦੀ ਔਲਾਦ ਵੀ ਚੰਗੇ ਕੰਮਾਂ ਕਾਰਾਂ ਤੇ ਲੱਗ ਗਈ। ਉਸਦੇ ਧਨ ਵਾਲੀ ਇੱਛਾ ਵੀ ਪੂਰੀ ਹੋ ਗਈ। ਜੇਕਰ ਪਰਮਾਤਮਾ ਉਸਦੀ ਅਰਦਾਸ ਤੁਰੰਤ ਪੂਰੀ ਕਰ ਦਿੰਦੇ ਤਾਂ ਉਹ ਮਾਇਆ ਵਿੱਚ ਫਸ ਕੇ ਰੱਬ ਤੋਂ ਦੂਰ ਹੋ ਜਾਂਦਾ, ਪਰ ਗੁਰੂ ਨੇ ਉਸਨੂੰ ਹੋਰ ਰਾਹ ਵਿਖਾਇਆ, ਉਹ ਰਾਹ ਜੋ ਉਸਨੂੰ ਅਸਲੀ ਸੁੱਖ ਤੇ ਰੂਹਾਨੀ ਖੁਸ਼ੀ ਵੱਲ ਲੈ ਕੇ ਗਿਆ। ਇਹ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜੇਕਰ ਸਾਡੀ ਕੋਈ ਇੱਛਾ ਤੁਰੰਤ ਪੂਰੀ ਨਹੀਂ ਹੋਈ ਤਾਂ ਮਤਲਬ ਇਹ ਨਹੀਂ ਕਿ ਵਾਹਿਗੁਰੂ ਜੀ ਤੁਹਾਡੀ ਅਰਦਾਸ ਨਹੀਂ ਸੁਣ ਰਹੇ। ਇਸ ਦਾ ਮਤਲਬ ਇਹ ਹੈ ਕਿ ਵਾਹਿਗੁਰੂ ਜੀ ਨੇ ਸਾਡੇ ਲਈ ਕੋਈ ਹੋਰ ਵੱਡਾ ਤੇ ਵਧੀਆ ਰਾਹ ਚੁਣਿਆ ਹੈ। ਅਸੀਂ ਸਿਰਫ ਇੱਕ ਕੋਨੇ ਤੋਂ ਵੇਖ ਰਹੇ ਹਾਂ, ਪਰ ਵਾਹਿਗੁਰੂ ਜੀ ਪੂਰੀ ਤਸਵੀਰ ਵੇਖ ਰਹੇ ਹਨ। ਜੇਕਰ ਅਸੀਂ ਪਰਮਾਤਮਾ ਦੇ ਅਨੁਸਾਰ ਚੱਲਦੇ ਹਾਂ ਤਾਂ ਜ਼ਿੰਦਗੀ ਵਿੱਚ ਕਦੇ ਦੁੱਖ ਨਹੀਂ ਪਾ ਸਕਾਂਗੇ। ਮੈਂ ਵੀ ਹੁਣ ਕੁਝ ਕੁ ਮਹੀਨੇ ਪਹਿਲਾਂ 41 ਦਿਨ ਲਗਾਤਾਰ ਮੂਲ ਮੰਤਰ ਦਾ ਜਾਪ ਕੀਤਾ। ਮੇਰੀ ਇੱਕ ਵਿਸ਼ ਸੀ ਜੋ ਪੂਰੀ ਹੋ ਗਈ, ਜੋ ਮੈਂ ਤੁਹਾਨੂੰ ਸਾਂਝੀ ਨਹੀਂ ਕਰ ਸਕਦੀ। ਸੋ ਮੇਰਾ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਮੈਂ ਆਪਣੇ ਭੈਣ ਭਰਾ ਜਿਹੜੇ ਮੈਨੂੰ ਮੈਸੇਜ ਕਰਦੇ ਹਨ ਕਿ ਭੈਣ ਜੀ ਅਰਦਾਸ ਪੂਰੀ ਨਹੀਂ ਹੁੰਦੀ, ਅਸੀਂ ਬੜੇ ਪਾਠ ਕਰਦੇ ਹਨ, ਉਹਨਾਂ ਦੇ ਲਈ ਮੈਂ ਇਹ ਮੂਲ ਮੰਤਰ ਦਾ ਜਾਪ ਲੈ ਕੇ ਆਈ ਹਾਂ, ਜਿਹੜਾ ਤੁਸੀਂ ਜੇਕਰ ਸੰਗਰਾਂਦ ਦੇ ਦਿਹਾੜੇ ਤੱਕ ਵੀ ਕਰ ਲੈਂਦੇ ਹੋ, ਇਸ ਵਿਧੀ ਦੇ ਨਾਲ ਕਰਨਾ ਸ਼ੁਰੂ ਕਰ ਦਿੰਦੇ ਹੋ, ਤੁਹਾਡੀ ਵੀ ਜ਼ਿੰਦਗੀ ਬਦਲ ਜਾਵੇਗੀ। ਮੂਲ ਮੰਤਰ ਸਾਡੀ ਜ਼ਿੰਦਗੀ ਦਾ ਹੀ ਉਹ ਬੀਜ ਹੈ ਜੋ ਹਰ ਦਿਨ ਸਾਡੇ ਲਈ ਅੰਦਰ ਨਵੀਂ ਊਰਜਾ ਭਰਦਾ ਹੈ। ਜਿਵੇਂ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈ ਕੇ ਅਨੇਕਾਂ ਬੂਟਿਆਂ ਨੂੰ ਜਨਮ ਦਿੰਦੀਆਂ ਹਨ, ਉਸੇ ਤਰ੍ਹਾਂ ਮੂਲ ਮੰਤਰ ਦੀ ਰੌਸ਼ਨੀ ਸਾਡੇ ਅੰਦਰ ਮੁਰਝਾਏ ਹੋਏ ਮਨ ਨੂੰ ਫਿਰ ਤੋਂ ਜਿਉਂਦਾ ਕਰ ਦਿੰਦੀ ਹੈ। ਬਾਹਰ ਦੀਆਂ ਕਾਮਯਾਬੀਆਂ ਤਾਂ ਸਮੇਂ ਨਾਲ ਮਿਲ ਜਾਂਦੀਆਂ ਹਨ, ਪਰ ਅਸਲੀ ਦੌਲਤ ਉਹ ਹੁੰਦੀ ਹੈ ਜੋ ਅੰਦਰਲੀ ਸ਼ਾਂਤੀ ਨਾਲ ਜੁੜੀ ਹੋਵੇ। ਮੂਲ ਮੰਤਰ ਇਹ ਸ਼ਾਂਤੀ ਦੇਣ ਵਾਲਾ ਖਜ਼ਾਨਾ ਹੈ। ਅਕਸਰ ਲੋਕ ਜਾਪ ਦੇ ਪਹਿਲਾਂ ਕੁਝ ਦਿਨਾਂ ਵਿੱਚ ਸੋਚਣ ਲੱਗ ਜਾਂਦੇ ਹਨ ਕਿ ਮੇਰੀ ਇੱਛਾ ਪੂਰੀ ਨਹੀਂ ਹੋਈ, ਪਰ ਸਾਧ ਸੰਗਤ ਜੀ ਯਾਦ ਰੱਖੋ, ਰੱਬ ਹਮੇਸ਼ਾ ਲਈ ਸਾਡੇ ਤੋਂ ਸਭ ਤੋਂ ਵਧੀਆ ਸਮਾਂ ਚੁਣ ਰਹੇ ਹੁੰਦੇ ਹਨ। ਜਦੋਂ ਅਸੀਂ 11 ਦਿਨ, 21 ਦਿਨ ਜਾਂ 41 ਵਾਰ ਦਾ ਜਾਪ ਆਪਣੇ ਮਨ ਵਿੱਚ ਸੋਚ ਕੇ ਕਰਨਾ ਸ਼ੁਰੂ ਕਰ ਦਿੰਦੇ ਹਾਂ, ਸਾਡੇ ਅੰਦਰਲੀ ਪਵਿੱਤਰ ਰੂਹ ਬਣ ਜਾਵੇਗੀ। ਸਬਰ ਤੇ ਵਿਸ਼ਵਾਸ ਨਾਲ ਬੇਨਤੀ ਸਾਡੀ ਪੂਰੀ ਹੋ ਜਾਵੇਗੀ। ਅੱਜ ਦੀ ਤੇਜ਼ ਤਰਾਰ ਜ਼ਿੰਦਗੀ ਵਿੱਚ ਮਨੁੱਖ ਸਭ ਤੋਂ ਵੱਧ ਨੈਗੇਟਿਵ ਸੋਚਣ ਨਾਲ ਪੀੜਤ ਹੈ। ਡਿਪਰੈਸ਼ਨ, ਚਿੰਤਾ, ਈਰਖਾ, ਡਰ, ਇਹ ਸਾਰੇ ਹੀ ਮਨ ਨੂੰ ਖੋਖਲਾ ਕਰ ਦਿੰਦੇ ਹਨ। ਪਰ ਜਦੋਂ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਇਹ ਸਾਰੇ ਹਨੇਰੇ ਦੇ ਬੱਦਲ ਹੌਲੀ-ਹੌਲੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ। ਜਿਵੇਂ ਰਾਤ ਦੇ ਹਨੇਰੇ ਨੂੰ ਸੂਰਜ ਦੀ ਪਹਿਲੀ ਕਿਰਨ ਦੂਰ ਕਰਦੀ ਹੈ, ਉਸੇ ਤਰ੍ਹਾਂ ਮੂਲ ਮੰਤਰ ਦੀਆਂ ਸਾਨੂੰ ਅੰਦਰੂਨੀ ਚਿੰਤਾਵਾਂ ਖਤਮ ਕਰ ਦਿੰਦਾ ਹੈ। ਇਸੇ ਤਰ੍ਹਾਂ ਬਿਨਾਂ ਕਿਸੇ ਕਾਰਨ ਝਗੜੇ, ਤਣਾਅ, ਬਿਮਾਰੀਆਂ ਤੇ ਆਰਥਿਕ ਤੰਗੀਆਂ ਜਿਹੜੀਆਂ ਸਾਨੂੰ ਬਣੀਆਂ ਰਹਿੰਦੀਆਂ ਸਨ, ਮੂਲ ਮੰਤਰ ਦੇ ਜਾਪ ਨਾਲ ਸਭ ਕੁਝ ਦੂਰ ਹੋ ਜਾਵੇਗਾ। ਸਾਡੇ ਘਰ ਦਾ ਵਾਤਾਵਰਣ ਸ਼ਾਂਤ ਹੋ ਜਾਵੇਗਾ।
ਪਿਆਰ ਵਧਣਾ ਸ਼ੁਰੂ ਹੋਵੇਗਾ, ਰੁਕੇ ਹੋਏ ਕੰਮ ਚੱਲਣਗੇ, ਬੱਚਿਆਂ ਦੇ ਮਨ ਵਿੱਚ ਚੰਗੇ ਵਿਚਾਰ ਆਉਣੇ ਸ਼ੁਰੂ ਹੋ ਜਾਣਗੇ। ਮੂਲ ਮੰਤਰ ਸਿਰਫ ਸ਼ਬਦਾਂ ਦਾ ਨਹੀਂ, ਉਹ ਤਾਂ ਇੱਕ ਹਥਿਆਰ ਹੈ ਜੋ ਸਾਡੇ ਪੁਰਾਣੇ ਕਰਮਾਂ ਨੂੰ ਹੌਲੀ-ਹੌਲੀ ਕੱਟਦਾ ਹੈ ਤੇ ਚੰਗੇ ਕਰਮ ਬਣਾ ਦਿੰਦਾ ਹੈ। ਮਨੁੱਖ ਕਈ ਵਾਰ ਸੋਚਦਾ, ਮੈਂ ਇੰਨੀ ਮਿਹਨਤ ਕਰਦਾ ਫਿਰ ਵੀ ਸਫਲ ਕਿਉਂ ਨਹੀਂ ਹੁੰਦਾ? ਅਸਲ ਕਾਰਨ ਉਹਦੇ ਕਰਮ ਹਨ ਜੋ ਰਾਹ ਵਿੱਚ ਰੁਕਾਵਟ ਬਣੇ ਹੋਏ ਹਨ। ਇਸ ਲਈ ਜਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰਦੇ ਜਾਓਗੇ, ਉਹ ਜਿਹੜੇ ਮਾੜੇ ਕਰਮ ਹਨ ਟੁੱਟਣੇ ਸ਼ੁਰੂ ਹੋ ਜਾਣਗੇ, ਜ਼ਿੰਦਗੀ ਵਿੱਚ ਨਵੇਂ ਰਸਤੇ ਖੁੱਲ੍ਹਣੇ ਸ਼ੁਰੂ ਹੋ ਜਾਣਗੇ। ਤੁਹਾਡਾ ਕੀਤਾ ਹੋਇਆ ਇੱਕ ਇੱਕ ਜਾਪ ਫਿਰ ਜ਼ਰੂਰ ਸਫਲ ਹੋ ਜਾਵੇਗਾ। ਜਾਪ ਦੇ ਕੁਝ ਦਿਨਾਂ ਬਾਅਦ ਮਨੁੱਖ ਨੂੰ ਅੰਦਰੋਂ ਇੱਕ ਨਵੀਂ ਤਾਕਤ ਮਿਲ ਜਾਵੇਗੀ। ਕਈਆਂ ਨੂੰ ਸੁਪਨੇ ਵਿੱਚ ਰੂਹਾਨੀ ਅਨੁਭਵ ਵੀ ਮਿਲ ਜਾਣਗੇ, ਕਈਆਂ ਦੇ ਚਿਹਰੇ ਤੇ ਨੂਰ ਆਉਣਾ ਸ਼ੁਰੂ ਹੋ ਜਾਵੇਗਾ ਤੇ ਕਈਆਂ ਨੂੰ ਤਾਂ ਆਪਣੀਆਂ ਸਮੱਸਿਆਵਾਂ ਦੇ ਹੱਲ ਮਿਲ ਜਾਣਗੇ। ਕਈ ਭੈਣ ਭਰਾਵਾਂ ਨੂੰ ਤਾਂ ਝੌਲੇ ਪੈਣੇ ਸ਼ੁਰੂ ਹੋ ਜਾਂਦੇ ਹਨ ਕਿ ਇਹ ਕੋਈ ਚਮਤਕਾਰ ਤਾਂ ਨਹੀਂ। ਇਹ ਉਹ ਮੂਲ ਮੰਤਰ ਦੀ ਲਹਿਰ ਹੈ ਜੋ ਮਨੁੱਖ ਦੇ ਅੰਦਰ ਜਾ ਕੇ ਉਸ ਦਾ ਜੋੜ ਰੱਬ ਨਾਲ ਕਰਵਾ ਦਿੰਦੀ ਹੈ। ਸੋ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਜਿਹੜੀਆਂ ਹਨ ਉਹ ਦੂਰ ਹੋ ਜਾਣਗੀਆਂ। ਭਾਵੇਂ ਤੁਸੀਂ 108 ਵਾਰ ਜਾਪ ਕਰਿਆ ਕਰੋ, ਰੋਜ਼ ਜ਼ਰੂਰ ਕਰਿਆ ਕਰੋ। ਵੈਸੇ ਤਾਂ ਪਰਮਾਤਮਾ ਜੀ ਦਾ ਹਰ ਸਾਹ ਨਾਲ ਸ਼ੁਕਰਾਨਾ ਕਰਨਾ ਬਣਦਾ ਹੈ, ਪਰ ਜੇਕਰ ਤੁਸੀਂ ਹਰ ਰੋਜ਼ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ ਨਾ, ਤਾਂ ਪਰਮਾਤਮਾ ਜੀ ਤੁਹਾਡੀਆਂ ਅਰਦਾਸਾਂ ਬਹੁਤ ਜਲਦ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।